ਪਿਆਰ ਦੇ ਨਾਲ ਹਾਜ਼ਰੀਆਂ ਭਰਦੇ ਰਹੇ, ਬਹੁਤ ਪਿਆਰ ਰੱਖਿਆ। ਉਹਨਾਂ ਦੇ ਨਾਲ ਵੀ ਹਾਜ਼ਰੀਆਂ ਭਰਨ ਦਾ ਸਮਾਂ ਪ੍ਰਾਪਤ ਹੁੰਦਾ ਰਿਹਾ। ਬਾਬਾ ਜੀ ਦੇ ਸੱਚਖੰਡ ਪਿਆਨਾ ਕਰਨ ਤੋਂ ਉੱਨੀ ਸੌ ਚੌਦਾਂ ਵਿੱਚ ਬਾਬਾ ਦਇਆ ਸਿੰਘ ਸਾਹਿਬ ਮਹਾਂਪੁਰਖ ਜੋ ਸੱਚਖੰਡ ਪਿਆਨਾ ਕੀਤਾ ਹੈ, ਉਹਨਾਂ ਤੋਂ ਬਾਅਦ ਸਾਰੇ ਖਾਲਸਾ ਪੰਥ ਨੇ, ਸਾਰੀਆਂ ਸੰਪਰਦਾ ਨਿਰਮਲਿਆਂ ਉਦਾਸੀਆਂ ਨੇ, ਸਾਰੇ ਪਰਿਵਾਰ ਨੇ ਬਾਬਾ ਜੀ ਨੂੰ ਮੁਖੀ ਥਾਪਿਆ ਹੈ।
ਗਿਆਨੀ ਗੁਰਬਚਨ ਸਿੰਘ ਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਜਗਤਾਰ ਸਿੰਘ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਮੱਕੜ, ਨਿਹੰਗ ਸਿੰਘ ਜਥੇਬੰਦੀ ਬੁੱਢਾ ਦਲ ਦੇ ਮੁਖੀ ਬਾਬਾ ਬਲਵੀਰ ਸਿੰਘ ਜੀ, ਤਰਨਾ ਦਲ ਦੇ ਮੁਖੀ ਬਾਬਾ ਮੱਖਣ ਸਿੰਘ ਜੀ, ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲੇ, ਬਾਬਾ ਹਰਨਾਮ ਸਿੰਘ ਜੀ ਮੁਖੀ ਦਮਦਮੀ ਟਕਸਾਲ, ਕਾਰ ਸੇਵਾ ਵਾਲੇ ਮਹਾਂਪੁਰਖਾਂ ਵੱਲੋਂ ਬਾਬਾ ਨਰਿੰਦਰ ਸਿੰਘ ਜੀ ਹਜੂਰ ਸਾਹਿਬ ਤੇ ਨਿਰਮਲੇ ਸੰਪਰਦਾ ਵੱਲੋਂ ਬਾਬਾ ਤੇਜਾ ਸਿੰਘ ਜੀ ਨਿਰਮਲੇ ਮੁਖੀ, ਇਹ ਮਹਾਂਪੁਰਖ ਦਸਤਾਰਬੰਦੀ ਦੀ ਰਸਮ ਅਦਾ ਕਰ ਰਹੇ ਨੇ।
ਪੰਜਾਬ ਸਰਕਾਰ ਵੱਲੋਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਸਤਾਰ ਭੇਟਾ ਕਰਕੇ ਗਏ ਆ। ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਸੁਖਬੀਰ ਸਿੰਘ ਜੀ ਦਸਤਾਰ ਲੈ ਕੇ ਆਏ ਆ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਅਵਤਾਰ ਸਿੰਘ ਜੀ ਪ੍ਰਧਾਨ ਸਾਹਿਬ ਉਹ ਦਸਤਾਰ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਨੂੰ ਸਪੁਰਦ ਕਰ ਗਏ ਹਨ। ਹੋਰ ਬੇਅੰਤ ਰਾਜਸੀ ਧਾਰਮਿਕ ਜਥੇਬੰਦੀਆਂ ਵੱਲੋਂ ਦਸਤਾਰਾਂ ਆ ਰਹੀਆਂ। ਦਸਤਾਰ ਤੋਂ ਬਾਅਦ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਆਪ ਜੀ ਨਾਲ ਸੰਬੋਧਨ ਹੋਣਗੇ।
ਸਮੁੱਚੀ ਸੰਗਤ ਨੇ ਪੰਜ ਜਥੇ ਜਕਾਰੇ ਛੱਡਣੇ ਆ। ਦਸਤਾਰਬੰਦੀ ਦੀ ਖੁਸ਼ੀ ਵਿੱਚ ਬਾਬਾ ਅਵਤਾਰ ਸਿੰਘ ਨੂੰ ਦਸਤਾਰਬੰਦੀ ਔਰ ਸੰਤ ਬਾਬਾ ਗੁਰਬਚਨ ਸਿੰਘ ਜੀ ਨੂੰ ਸਿਰੋਪੋ ਦੀ ਬਖਸ਼ਿਸ਼ ਗੁਰੂ ਘਰ ਵੱਲੋਂ ਹੋਣੀ ਹੈ। ਮੈਂ ਫਿਰ ਬੇਨਤੀ ਕਰ ਰਿਹਾ ਕਿ ਪੰਥ ਦੀ ਤਰਫੋਂ ਬਾਬਾ ਅਵਤਾਰ ਸਿੰਘ ਜੀ ਮੁਖੀ ਸੰਪਰਦਾ ਬਾਬਾ ਬਿਧੀ ਚੰਦ ਦੀ ਦਸਤਾਰਬੰਦੀ ਅਤੇ ਬਾਬਾ ਗੁਰਬਚਨ ਸਿੰਘ ਜੀ ਨੂੰ ਸਿਰੋਪੋ ਦੀ ਬਖਸ਼ਿਸ਼ ਗੁਰੂ ਘਰ ਵੱਲੋਂ ਹੋਏਗੀ। ਇਸ ਲਈ ਇਸ ਸ਼ੁਭ ਮੌਕੇ ਤੇ ਸਮੁੱਚੇ ਖਾਲਸਾ ਪੰਥ ਨੇ ਚੜ੍ਹਦੀ ਕਲਾ ਦੇ ਨਾਲ ਜਕਾਰੇ ਪੰਜ ਜਕਾਰੇ ਛੱਡਣੇ ਹੈ। ਉਸ ਤੋਂ ਬਾਅਦ ਨਿਹੰਗ ਸਿੰਘਾਂ ਵਾਲਾ ਜਕਾਰਾ ਵੀ ਛੱਡਿਆ ਜਾਏਗਾ। ਸੋ ਮੈਂ ਬੇਨਤੀ ਕਰਨ ਲੱਗਾ ਕਿ ਬਾਬਾ ਗੁਰਬਚਨ ਸਿੰਘ ਜੀ ਨੂੰ ਸਿਰੋਪੋ ਦੀ ਬਖਸ਼ਿਸ਼ ਹੋ ਰਹੀ ਹੈ ਔਰ ਪੰਜ ਜਕਾਰੇ ਛੱਡੇ ਜਾਣਗੇ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਭਾਈ ਮਨਜੀਤ ਸਿੰਘ ਜੀ ਸੁਪੁੱਤਰ ਸੰਤ ਕਰਤਾਰ ਸਿੰਘ ਜੀ ਖਾਲਸਾ ਪਹਿਲਾ ਜਕਾਰਾ ਛੱਡ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ।
ਸੋ ਨਿਹਾਲ। ਬੋਲੇ ਸੋ ਨਿਹਾਲ। ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਗੁਰ
ਬਾਬਾ ਅਵਤਾਰ ਸਿੰਘ ਸਾਹਿਬ ਜੀ ਦੇ ਬਾਰੇ ਮਹਾਂਪੁਰਖ ਭਜਨ ਕਰਦਾ ਕਰਿਆ ਕਰਦੇ ਸਨ। ਬਾਬਾ ਸੋਹਣ ਸਿੰਘ ਸਾਹਿਬ ਜੀ ਦੇ ਦੋ ਵਾਰਾਂ ਦਾਸ ਨੇ ਵੀ ਕੰਨਾਂ ਨਾਲ ਬਚਨ ਸੁਣਿਆ। ਮਹਾਂਪੁਰਖਾਂ ਕਹਿਣਾ ਉਹ ਜੋ ਸਾਡੇ ਕੋਲੋਂ ਕਮੀ ਪੇਸ਼ੀ ਰਹਿ ਗਈ ਹੈ, ਇਹ ਅਵਤਾਰ ਸਿੰਘ ਹੁਣੀ ਕੱਢਣਗੇ, ਨਾਂ ਲੈ ਕੇ ਕਿਹਾ ਕਰਦੇ ਸਨ। ਬਾਬਾ ਅਵਤਾਰ ਸਿੰਘ ਸਾਹਿਬ ਜੀ ਨੇ ਬਾਬਾ ਦਇਆ ਸਿੰਘ ਜੀ ਨੇ ਜਦੋਂ ਇਹਨਾਂ ਨੇ ਹੋਸ਼ ਸੰਭਾਲੀ ਹੈ, ਉਦੋਂ ਹੀ ਦਲ ਪੰਥ ਨਾਲ ਡਿਊਟੀ ਲਾਤੀ। ਰਾਤ ਦਿਨ ਇੱਕ ਕਰਕੇ ਇਹਨਾਂ ਨੇ ਹਾਟ ਸਾਹਿਬ ਜਾਪ ਕਪ ਕੀਤਾ, ਸਿੱਖੀ ਪ੍ਰਚਾਰ ਕੀਤਾ। ਬੜੀਆਂ ਬੜੀਆਂ ਸ਼ਤਾਬਦੀਆਂ ਤੇ ਬਾਬਾ ਜੀ ਆਪ ਇਹਨਾਂ ਨੂੰ ਭੇਜ ਕੇ ਸਾਰਿਆਂ ਤੇ, ਜਿਵੇਂ ਸੱਚਖੰਡ ਨਗਰ ਅਬਚਲ ਵਿਖੇ ਦੋ ਹਜ਼ਾਰ ਅੱਠ ਵਿੱਚ ਸਾਰੀ ਜਿਹੜੀ ਸ਼ਤਾਬਦੀ ਜ਼ਿੰਮੇਵਾਰੀ ਹੈ, ਚਾਲੀ ਦਿਨ ਲੰਗਰ ਦੀ ਨਿਭਾਈ। ਉਵੇਂ ਜਿਵੇਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਂਦਿਆਂ ਹੋਇਆਂ ਮਹਾਂਪੁਰਖਾਂ ਦੀ ਖੁਸ਼ੀਆਂ ਦੇ ਪਾਤਰ ਬਣੇ ਤੇ ਮਹਾਂਪੁਰਖਾਂ ਤੋਂ ਬਾਅਦ ਗੁਰੂ ਖਾਲਸਾ ਪੰਥ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਾਬਾ ਜੀ ਨੂੰ ਬਾਰ੍ਹਵੇਂ ਮੁਖੀ ਥਾਪਿਆ। ਉਸ ਦਿਨ ਤੋਂ ਲਾ ਕੇ ਮਹਾਂਪੁਰਖਾਂ ਨੇ ਰਾਤ ਦਿਨ ਇੱਕ ਕਰਕੇ, ਜਿਵੇਂ ਉੱਨੀ ਦੋ ਹਜ਼ਾਰ ਸੋਲਾਂ ਵਿੱਚ ਸਾਹਿਬ ਕਲਗੀਧਰ ਪਾਤਸ਼ਾਹ ਜੀ ਦਾ ਛਿਆਹਠ ਵਿੱਚ ਬਾਬਾ ਸੋਹਣ ਸਿੰਘ ਜੀ ਪੈਦਲ ਦਲ ਸਮੇਤ ਸੰਗਤ ਜੀ ਗਏ ਸਨ। ਬਾਬਾ ਸੋਹਣ ਸਿੰਘ ਸਾਹਿਬ ਜੀ ਨੇ ਬਾਬਾ ਬਿਧੀ ਚੰਦ ਸਾਹਿਬ ਦੇ ਦਲ ਪੰਥ ਧੌਂਸਿਆਂ ਨਗਾਰਿਆਂ ਨੂੰ ਲੈ ਕਰਕੇ ਨਨਕਾਣਾ ਸਾਹਿਬ ਤੋਂ ਲਾ ਕੇ ਅਬਚਲ ਨਗਰ ਤੱਕ ਤਿੰਨ ਵਾਰਾਂ ਪੈਦਲ ਯਾਤਰਾ ਦਲ ਸਮੇਤ ਸਾਰਿਆਂ ਸੰਗਤਾਂ ਨੂੰ ਕਰਾਈਆਂ। ਉੱਨੀ ਸੌ ਛਿਆਹਠ ਵਾਲੀ ਯਾਤਰਾ 'ਚ ਦਾਸ ਨੂੰ ਵੀ ਜਾਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਇੱਕ ਸਾਲ ਦੇ ਵਿੱਚ ਉਹ ਯਾਤਰਾ ਸੰਪੂਰਨ ਹੋਈ ਸੀ। ਪਟਨਾ ਸਾਹਿਬ ਤੋਂ ਮਹਾਂਪੁਰਖ ਹਜ਼ੂਰ ਸਾਹਿਬ ਚਲੇ ਗਏ। ਉਵੇਂ ਜਿਵੇਂ ਬਾਬਾ ਅਵਤਾਰ ਸਿੰਘ ਸਾਹਿਬ ਜੀ ਨੇ ਸੋਲਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆਈ, ਮਹਾਂਪੁਰਖਾਂ ਨੇ ਚਾਲੀ ਦਿਨ ਲੰਗਰ ਲਾਇਆ। ਨਾਲੇ ਉਹ ਸੁਨਹਿਰੀ ਨਿਸ਼ਾਨ ਸਾਹਿਬ ਜੋ ਬਾਬਾ ਸੋਹਣ ਸਿੰਘ ਸਾਹਿਬ ਜੀ ਨੇ ਚਲਾਇਆ ਸੀ, ਨਵੇਂ ਸਟੀਲ ਦੇ ਪੈਪ ਲਾ ਕੇ ਨਵਾਂ ਨਿਸ਼ਾਨ ਸਾਹਿਬ ਚਲਾਇਆ। ਫਿਰ ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਾਢੇ ਪੰਜ ਸੌ ਸਾਲਾ ਅਵਤਾਰ ਗੁਰਪੁਰਬ ਉੱਨੀ ਵਿੱਚ ਆਇਆ ਸੁਲਤਾਨਪੁਰ ਸਾਹਿਬ। ਉੱਥੇ ਵੀ ਮਹਾਂਪੁਰਖਾਂ ਨੇ ਇਸ ਤਰ੍ਹਾਂ ਹੀ ਸਵਾ ਮਹੀਨਾ ਲੰਗਰ ਲਾਇਆ, ਨਾਲ ਇੱਕ ਕਰੋੜ ਪੈਂਤੀ ਲੱਖ ਦੀ ਜਗ੍ਹਾ ਲੈ ਕੇ ਦਲ ਦਾ ਭਰਾ ਜਿਹੜਾ ਖੁੱਲ੍ਹਾ ਕਰਾਇਆ, ਉਹ ਧਰਤੀ ਵੀ ਦਲ ਪੰਥ ਦੇ ਨਾਲ ਮਹਾਂਪੁਰਖਾਂ ਨੇ ਲਵਾਈ। ਉਵੇਂ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਮਹਾਰਾਜ ਦਾ ਅਵਤਾਰ ਗੁਰਪੁਰਬ ਚਾਰ ਸੌ ਸਾਲਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਮਨਾਇਆ ਗਿਆ, ਨੌ ਦਿਨ ਮਹਾਂਪੁਰਖਾਂ ਲੰਗਰ ਲੰਗਰ ਲਾਇਆ। ਕਰੋਨਾ ਦਾ ਬੜਾ ਕਹਿਰ ਛਾਇਆ ਸੀ, ਸਾਰੇ ਸ਼ਾਂਤ ਹੋ ਗਏ, ਕਿਤੇ ਦੀਵਾਨ ਨਹੀਂ ਲਾਉਣ ਦਾ, ਲੰਗਰ ਨਹੀਂ ਲਾਉਣ ਦਾ ਸਰਕਾਰ ਨੇ। ਮਹਾਂਪੁਰਖਾਂ ਨੇ ਬੇਅੰਤ ਲੰਗਰ ਲਾਏ, ਪੀਜ਼ਿਆਂ ਆਦਿ ਦੇ ਲੰਗਰ ਲਾਏ। ਕਰੋਨਾ ਕਾਲ ਵਰਤਿਆ, ਆਪ ਦੇਖਿਆ ਹੈ ਕਿ ਪੈਂਹਠ ਪੈਂਹਠ ਛਿਆਹਠ ਛਿਆਹਠ ਗੱਡੀਆਂ ਸੁਰ ਸਿੰਘ ਤੋਂ ਨਗਰ ਦੀਆਂ ਬਾਹਰਲੇ ਨਗਰਾਂ ਨੂੰ ਜਾਣੀਆਂ। ਬੇਅੰਤ ਮਹਾਂਪੁਰਖਾਂ ਨੇ ਲੰਗਰ ਲਾਏ, ਸਿੱਖੀ ਪ੍ਰਚਾਰ ਕੀਤਾ। ਜੇ ਧਾਮਾਂ ਦੀ ਸੇਵਾ ਵੇਲੇ ਵੇਖੀਏ, ਇਸ ਸਥਾਨ ਦੀ ਸੇਵਾ ਦਾ ਮਹਾਂਪੁਰਖ ਬਾਬਾ ਸੋਹਣ ਸਿੰਘ ਵੀ ਬੜਾ ਜ਼ਿਕਰ ਕਰਿਆ ਕਰਦੇ ਸਨ। ਇਹਨੂੰ ਕਦੀ ਢਾਬ ਨਹੀਂ ਸੀ ਕਿਹਾ, ਮਹਾਂਪੁਰਖ ਸੰਤੋਖ ਸਰ ਸਰੋਵਰ ਕਿਹਾ ਕਰਦੇ ਸਨ, ਕਿਉਂਕਿ ਗੁਰੂ ਅਰਜਨ ਸਾਹਿਬ ਜਦੋਂ ਮਾਝੇ ਦਾ ਦੌਰਾ ਕੀਤਾ, ਸੁਰ ਸਿੰਘ ਨਗਰ ਫੁਰਨਾ ਕੀਤਾ, ਬੈਂਕੇ ਨਗਰ ਫੁਰਨਾ ਕੀਤਾ, ਫਿਰ ਤਰਨਤਾਰਨ ਸਾਹਿਬ ਜਾ ਕੇ ਸਰੋਵਰ ਰਚਿਆ। ਮਹਾਂਪੁਰਖ ਇਹਨੂੰ ਵੀ ਤੇ ਸੁਰ ਸਿੰਘ ਵਾਲੇ ਢਾਬ ਨੂੰ ਵੀ ਸਰੋਵਰ ਕਿਹਾ ਕਰਦੇ ਸਨ। ਇਹ ਸਰੋਵਰ ਦੀ ਇਹ ਸੇਵਾ, ਸਾਰੀ ਦਰਬਾਰ ਦੀ ਸੇਵਾ ਬਾਬਾ ਅਵਤਾਰ ਸਿੰਘ ਜੀ ਨੇ ਜਿਵੇਂ ਕਰਾਈ, ਆਪ ਸੰਗਤਾਂ ਭਲੀ ਭਾਂਤ ਜਾਣੂ ਹੋ। ਸ੍ਰੀ ਸੁਲਤਾਨਪੁਰ ਸਾਹਿਬ, ਚਮਕੌਰ ਸਾਹਿਬ, ਅਨੰਦਪੁਰ ਸਾਹਿਬ, ਵੱਡੇ ਵੱਡੇ ਦੀਵਾਨ ਹਾਲ, ਵੱਡੀਆਂ ਵੱਡੀਆਂ ਸੇਵਾਵਾਂ ਮਹਾਂਪੁਰਖ ਜਿਹੜੇ ਕਰ ਰਹੇ ਆ, ਨਾਲ ਨਾਲ ਸਿੱਖੀ ਪ੍ਰਚਾਰ ਕਰ ਰਹੇ ਆ। ਮੈਂ ਪ੍ਰਮਾਣ ਦੇਵਾਂਗਾ ਮੀਰੀ ਪੀਰ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਗੁਰੂ ਸਾਹਿਬ ਨੂੰ ਗੱਦੀ ਸੰਭਾਲਦਿਆਂ ਸਾਰ ਹੀ ਬੜੀਆਂ ਬਿਪਤਾ ਦਾ ਟਾਕਰਾ ਕਰਨਾ ਪਿਆ, ਸਾਹਮਣਾ ਕਰਨਾ ਪਿਆ, ਕਈ ਮਜਬੂਰੀਆਂ ਸਨ। ਮਹਾਰਾਜ ਨੇ ਸਿੱਖੀ ਪ੍ਰਚਾਰ ਕਸ਼ਮੀਰ ਤੋਂ ਲਾ ਕੇ, ਨਨਕਾਣਾ ਸਾਹਿਬ ਤੋਂ ਲਾ ਕੇ ਨਾਨਕ ਮਤੇ ਤੱਕ, ਮਾਲਵੇ ਤੱਕ ਮਹਾਰਾਜ ਨੇ ਕੀਤਾ ਤੇ ਨਾਲ ਨਾਲ ਧਰਮ ਦਾ ਪ੍ਰਚਾਰ ਪ੍ਰਸਾਰ ਹੋਰ ਵੀ ਜਿਹੜੇ ਧਰਮ ਯੁੱਧ ਵੀ ਕੀਤੇ। ਉਵੇਂ ਜਿਵੇਂ ਮਹਾਂਪੁਰਖਾਂ ਨੇ ਜਥੇਬੰਦੀ ਨੂੰ, ਦਲ ਪੰਥ ਨੂੰ ਰਾਤ ਦਿਨ ਚੜ੍ਹਦੀਆਂ ਕਲਾ ਵਿੱਚ ਖੜਿਆ। ਦਲ ਪੰਥ ਵਿੱਚ ਵੀ ਰੋਜ਼ ਅੰਮ੍ਰਿਤ ਸੰਚਾਰ ਹਰ ਸਮਾਗਮ ਤੇ ਕਰਨਾ। ਬਾਹਰ ਆਪ ਦੇਸਾਂ ਵਿਦੇਸਾਂ ਵਿੱਚ ਦੋ ਹਜ਼ਾਰ ਪੰਦਰਾਂ ਵਿੱਚ ਮਹਾਂਪੁਰਖਾਂ ਤੋਂ ਸਾਲ ਮਗਰੋਂ ਬਾਬਾ ਜੀ ਗਏ। ਉਹ ਜੋ ਪੜਾਅ ਸੀ ਆਸਟ੍ਰੇਲੀਆ ਦੇ ਵਿੱਚ, ਉੱਥੇ ਜਾ ਕੇ ਨਵੇਂ ਦਰਬਾਰ ਦੀ ਨੀਂਹ ਰੱਖੀ। ਹੁਣ ਦੋ ਪੜਾਅ ਆਸਟ੍ਰੇਲੀਆ ਵਿੱਚ ਚੱਲ ਰਹੇ ਆ। ਪਿਛਲੇ ਸਾਲ ਅਮਰੀਕਾ ਵਿੱਚ ਗਏ, ਸੰਗਤਾਂ ਨੇ ਯਾਦ ਕੀਤਾ, ਉੱਥੇ ਵੀ ਦਲ ਪੰਥ ਦੇ ਨਾਂ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਬਾਬਾ ਬਿਧੀ ਚੰਦ ਸੋਣੀ ਨੂੰ ਸਥਾਪਿਤ ਕਰਕੇ ਮਹਾਂਪੁਰਖ ਆਏ। ਸੋ ਬਹੁਤ ਉੱਥੇ ਸਿੱਖੀ ਪ੍ਰਚਾਰ ਤੇ ਵਿਦਿਆਲੇ ਚੱਲ ਰਹੇ, ਵਿਦਿਆਲੇ ਬੇਅੰਤ ਚੱਲ ਰਹੇ ਹਨ, ਹੋਰ ਬੇਅੰਤ ਸੇਵਾਵਾਂ ਮਹਾਂਪੁਰਖ ਕਰਾ ਰਹੇ ਹਨ। ਹੁਣ ਵੀ ਮਹਾਂਪੁਰਖਾਂ ਨੂੰ ਸੰਗਤਾਂ ਨੇ ਯਾਦ ਕੀਤਾ। ਪਿਛਲੀ ਉਨੱਤੀ ਤਰੀਕ ਨੂੰ ਮਹਾਂਪੁਰਖਾਂ ਨੇ ਫਿਰ ਉਸ ਦੇਸ਼ ਵਿੱਚ ਜਾਣਾ ਕੀਤਾ, ਸੰਗਤਾਂ ਦੀਆਂ ਬੇਨਤੀਆਂ ਤੇ ਸਿੱਖੀ ਪ੍ਰਚਾਰ ਕਰ ਰਹੇ ਹਨ। ਮਹਾਂਪੁਰਖਾਂ ਨਾਲ ਅੰਮ੍ਰਿਤ ਵੇਲੇ ਬਚਨ ਹੋਇਆ ਸੀ, ਕਹਿੰਦੇ ਬੈਂਕੇ ਦਾ ਜੋੜ ਮੇਲਾ ਕਦੀ ਛੱਡਿਆ ਨਹੀਂ ਸੀ। ਇਹ ਜੋੜ ਮੇਲਾ ਕੁਝ ਅਜਨਾਲੇ ਦੀਆਂ ਸੰਗਤਾਂ ਦੀ ਖਿੱਚ ਤੇ ਇਹ ਤਬਦੀਲ ਕੀਤਾ ਗਿਆ। ਫਿਰ ਤੁਸੀਂ ਨਗਰ ਨਿਵਾਸਾਂ ਸੰਗਤਾਂ ਨੇ ਬੇਨਤੀ ਕੀਤੀ ਕਿ ਸਤਾਈ ਹਾੜ ਦਾ ਮੇਲਾ ਬਾਬਾ ਸੋਹਣ ਸਿੰਘ ਸਾਹਿਬ ਜੀ ਨੇ ਉਹ ਜਿੱਤ ਦੀ ਵਿੱਚ, ਉਹ ਕੇਸ ਦੀ ਖੁਸ਼ੀ ਵਿੱਚ ਸ਼ੁਰੂ ਕਰਾਇਆ ਸੀ। ਫਿਰ ਸੰਗਤਾਂ ਦੀ ਬੇਨਤੀ ਬਾਬਾ ਅਵਤਾਰ ਸਿੰਘ ਜੀ ਨੇ ਮੰਨ ਕੇ ਫਿਰ ਸਤਾਈ ਹਾੜ ਦਾ ਜੋੜ ਮੇਲਾ ਸ਼ੁਰੂ ਕੀਤਾ। ਮਹਾਂਪੁਰਖਾਂ ਕਿਹਾ ਕਿ ਸਾਡੀ ਜੋੜ ਮੇਲੇ ਤੇ ਫਤਿਹ ਬੁਲਾ ਕੇ ਸੰਗਤਾਂ ਕੋਲੇ ਹਾਜ਼ਰੀ ਲਵਾਉਣੀ। ਸੋ ਮਹਾਂਪੁਰਖਾਂ ਦਾ ਬਿਰਤੀ ਜਿਹੜੀ ਹੈ, ਸੁਰਤੀ ਹੈ, ਉਹ ਤੁਹਾਡੇ ਵਿੱਚ ਹੈ। ਸੋ ਮਹਾਂਪੁਰਖ ਚੜ੍ਹਦੀਆਂ ਕਲਾ ਨਾਲ ਪ੍ਰਚਾਰ ਕਰ ਰਹੇ ਹਨ ਸਿੱਖੀ ਦਾ, ਗੁਰਧਾਮਾਂ ਦੀ ਸੇਵਾ, ਵੱਡੇ ਵੱਡੇ ਦੀਵਾਨ ਹਾਲ, ਕੋਈ ਵੀ ਪੜਾਅ ਨਹੀਂ ਰਹੇਗਾ ਜਿੱਥੇ ਵੱਡੇ ਵੱਡੇ ਦੀਵਾਨ ਹਾਲ ਨਹੀਂ। ਕੱਲ੍ਹ ਹੀ ਅਜੇ ਬਲੇਰ ਕਿੱਡਾ ਵੱਡਾ ਲੈਂਟਰ ਪਿਆ, ਸੁਰ ਸਿੰਘ ਚਾਰ ਸੌ ਫੁੱਟ ਲੰਗਰ, ਦੀਵਾਨ ਹਾਲ ਭਾਵੇਂ ਵੱਡੇ ਮਹਾਂਪੁਰਖ ਬਣਾ ਗਏ ਸਨ। ਹੋਰ ਪੜਾਵਾਂ ਦੇ ਬ੍ਰਹਮਪੁਰੇ ਕਿੱਡਾ ਵੱਡੀ ਸੇਵਾ ਚੱਲ ਰਹੀ। ਮੇਰੇ ਕਹਿਣ ਤੋਂ ਭਾਵ ਕਿ ਸੇਵਾ ਵਿੱਚ, ਸਿੱਖੀ ਪ੍ਰਚਾਰ ਵਿੱਚ ਰਾਤ ਦਿਨ ਦਾ ਹੜਤਾ ਬਾਬਾ ਜੀ ਡੇਢ ਡੇਢ ਦੋ ਦੋ ਵਜੇ ਤਾਈਂ ਰਾਤ ਸੰਗਤਾਂ ਵਿੱਚ ਵਿਚਰਦੇ ਹਨ। ਸੋ ਮੇਰੇ ਕਹਿਣ ਤੋਂ ਭਾਵ ਕਿ ਮਹਾਂਪੁਰਖਾਂ ਨੂੰ ਜੋ ਸੇਵਾ ਮਿਲੀ ਹੈ, ਗੁਰੂ ਖਾਲਸਾ ਪੰਥ ਨੇ ਦਿੱਤੀ ਹੈ, ਉਹ ਲੁਕੀ ਛੁਪੀ ਨਹੀਂ। ਸੋ ਜੋ ਚੰਦ ਚੜ੍ਹਿਆ ਹੁੰਦਾ ਉਹ ਕਿਸੇ ਨੂੰ ਛੁਪਦਾ ਨਹੀਂਗਾ, ਸੂਰਜ ਚੜ੍ਹਿਆ ਛਿਪਦਾ ਨਹੀਂਗਾ। ਅੱਜ ਕੋਝੀਆਂ ਹਰਕਤਾਂ ਦੇ ਆ ਗਏ ਆ ਖੋਟੇ ਜਿਹੜੇ ਭੁੱਲੜ ਐਡੀਟਰ ਹਨ। ਸੋ ਇੱਕ ਪਾਸੇ ਨੂੰ ਸੁਣ ਕੇ ਕੂੜ ਫਰੇਬ ਬੋਲ ਰਹੇ ਆ। ਕੂੜ ਬੋਲਣ ਵਾਲਿਆਂ ਤੋਂ ਸੁਚੇਤ ਰਹੋ। ਮਹਾਂਪੁਰਖਾਂ ਨੂੰ ਸਾਰਾ ਸਿੱਖ ਜਗਤ ਜਿਹੜਾ ਉਹ ਜਾਣਦਾ ਹੈ। ਸੋ ਮਹਾਂਪੁਰਖ ਜੋ ਕਰ ਰਹੇ ਆ, ਆਪਦੇ ਨਿਮਿਤ ਨਹੀਂ ਕਰ ਰਹੇ। ਉਹ ਜੋ ਵੀ ਆ ਉਹਨਾਂ ਨੇ ਜਿਉਂ ਤਾਂ ਸੁਰਤ ਸਾਂਭਲੀ ਦਾਸ ਤਾਂ ਦਸ ਛੱਬੀ ਜੇਠ ਨੂੰ ਆਇਆ ਹੈ ਚੌਂਹਠ ਵਿੱਚ। ਮਹਾਂਪੁਰਖਾਂ ਦਾ ਅੱਜ ਦੇ ਦਿਨ ਜਨਮ, ਅੱਜ ਬਾਬਾ ਜੀ ਦਾ ਜਨਮ ਦਿਹਾੜਾ ਵੀ ਆ। ਅੱਜ ਦੇ ਦਿਨ ਸਤਾਈ ਹਾੜ ਨੂੰ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਦਾ ਜਨਮ ਹੋਇਆ ਸੀ। ਉਦੋਂ ਤੋਂ ਲਾ ਕੇ ਬਾਬਾ ਅਵਤਾਰ ਸਿੰਘ ਦੇ ਨਾਲ ਹਾਜ਼ਰੀ ਭਰ ਰਹੇ, ਦਰਸ਼ਨ ਕਰ ਰਹੇ ਹਾਂ। ਤੇ ਮਹਾਂਪੁਰਖਾਂ ਨੇ ਰਾਤ ਦਿਨ ਇੱਕ ਕੀਤੀ, ਨਾ ਪਹਿਨਣ ਦੀ, ਨਾ ਖਾਣ ਦੀ, ਨਾ ਬਸਤਰ ਪਹਿਨਣ ਦੀ। ਜੋ ਵੀ ਮਹਾਂਪੁਰਖਾਂ ਨੇ ਰੱਖਿਆ, ਜਿਵੇਂ ਰੱਖਿਆ ਉਵੇਂ ਚੜ੍ਹਦੀਆਂ ਕਲਾ ਵਿੱਚ ਮਹਾਂਪੁਰਖਾਂ ਨੇ ਰੱਖਿਆ। ਉੱਨੀ ਸੌ ਬਾਨਵੇਂ ਵਿੱਚ ਚਮਕੌਰ ਸਾਹਿਬ ਦਾ ਮਹੰਤ ਜਿਹੜਾ ਉਹ ਕੁਰੀਤੀਆਂ ਕਰਦਾ ਸੀ, ਵੱਡੇ ਮਹਾਂਪੁਰਖਾਂ ਨੂੰ ਬੇਨਤੀ ਕੀਤੀ ਉਹ ਇਲਾਕਾ ਨਿਵਾਸੀ ਸੰਗਤਾਂ ਨੇ, ਉਥੋਂ ਦੀ ਸੇਵਾ ਸੰਭਾਲ ਮਿਲੀ। ਗੁਰਦੁਆਰੇ ਸਾਹਿਬ ਦਾ ਪਟਾ ਕਰਾਉਣਾ ਸੀ, ਕਿਉਂਕਿ ਗੁਰਦੁਆਰਿਆਂ ਦੇ ਕੋਈ ਰਜਿਸਟਰੀਆਂ ਨਹੀਂ ਹੁੰਦੀਆਂ। ਇਹ ਗੁਰੂ ਕਿਹੜੀ ਸੰਪਰਦਾ ਦਲ ਪੰਥ, ਇਹ ਦਲ ਪੰਥ ਜਿਹੜੇ ਵਿਚਰਦੇ ਆ, ਇਹ ਧਰਮ ਹਿਰਥ ਵਿਚਰਦੇ ਆ। ਜਦੋਂ ਤੋਂ ਮੀਰੀ ਪੀਰ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੁਰ ਸਿੰਘ ਨਗਰ ਪਾਏ, ਬੈਂਕੇ ਨਗਰ ਪਾਏ, ਰਾਤ ਦਾ ਪੜਾਓ ਮਹਾਰਾਜ ਨੇ ਮਨਿਆਲੇ ਨਗਰ ਸੰਗਤ ਜੀ ਕੀਤਾ। ਫਿਰ ਝਾੜ ਸਾਹਿਬ ਤਾਈਂ ਮਹਾਰਾਜ ਦਰਿਆ ਮਾਲਵੇ ਚਲੇ ਗਏ। ਉਦੋਂ ਤੋਂ ਲਾ ਕੇ ਬਾਬਾ ਬਿਧੀ ਚੰਦ ਦੇ ਸੁਪੁੱਤਰ ਬਾਬਾ ਲਾਲ ਚੰਦ ਜੀ ਨੂੰ ਮਹਾਰਾਜ ਸੁਰ ਸਿੰਘ ਨਗਰ ਭੇਜਿਆ, ਕਿਉਂਕਿ ਬਾਬਾ ਜੀ ਦੇ ਘਰ ਬੂਹਾ ਸਭ ਜ਼ਬਤ ਹੋ ਗਿਆ, ਪੈਲੀ ਸਰਕਾਰ ਨੇ ਕਬਜ਼ੇ ਕਰ ਲਈ, ਭਰਾ ਨੂੰ ਸ਼ਹੀਦ ਕਰ ਦਿੱਤਾ। ਮਹਾਰਾਜ ਬਾਬਾ ਲਾਲ ਚੰਦ ਸਾਹਿਬ ਜੀ ਨੂੰ ਕਹਿਣ ਲੱਗੇ, ਬਿਧੀ ਚੰਦ ਕੋ ਸੁਤ ਮਤਵੰਤਾ, ਲਾਲ ਚੰਦ ਕੋ ਕਹਿ ਭਗਵੰਤਾ, ਤੁਮ ਹਿਤ ਸੁਰ ਸਿੰਘ ਨਗਰ ਮਝਾਰੇ, ਭਾਗਮਾਲ ਸਭ ਸਦਨ ਸੁਧਾਰੇ, ਮੂਰਤ ਗ੍ਰੰਥ ਸੰਚੀਆਂ ਲੈ ਕੇ ਤਹਿ ਮਾਤਾ ਜਤ ਰਹੋ ਸੁਖ ਪੈ ਕੇ। ਕਿਉਂਕਿ ਮਹਾਰਾਜ ਜੀ ਕੋਲੇ ਮੁਆਫੀ ਮੰਗੀ ਆ ਸੁਰ ਸਿੰਘ ਦੀਆਂ ਸੰਗਤਾਂ ਨੇ, ਮਹਾਰਾਜ ਵੱਡੇ ਸਤਿਗੁਰੂ ਆਏ, ਅਸੀਂ ਜਗ੍ਹਾ ਨਹੀਂ ਦੇ ਸਕੇ ਸਰੋਵਰ ਵਾਸਤੇ, ਕਿਰਪਾ ਕਰੋ ਸਾਨੂੰ ਮਾਫ ਕਰੋ, ਇੱਥੇ ਤੀਰਥ ਰਚੋ, ਚਰਨ ਪਾਓ, ਸਾਡੀ ਭੇਟਾ ਪ੍ਰਵਾਨ ਕਰੋ। ਮਹਾਰਾਜ ਨੇ ਹਜ਼ਾਰ ਵਿਗਾ ਮਹਿਲ ਭੇਟਾ ਪ੍ਰਵਾਨ ਕੀਤੀ। ਮਹਾਰਾਜ ਸੇਵਾ ਸ਼ੁਰੂ ਕਰਾਓ। ਮਹਾਰਾਜ ਕਹਿੰਦੇ ਹੁਣ ਨਹੀਂ ਸਮਾਂ, ਜੰਗਾਂ ਜੁਗਾਂ ਦਾ ਸਮਾਂ ਹੈ, ਫਿਰ ਸੇਵਾ ਸ਼ੁਰੂ ਹੋਵੇਗੀ। ਬਾਬਾ ਬਿਧੀ ਚੰਦ ਦੇ ਸੁਪੁੱਤਰ ਬਾਬਾ ਲਾਲ ਚੰਦ ਜੀ ਨੂੰ ਉਹਨਾਂ ਦੇ ਮਾਤਾ ਜੀ ਨੂੰ ਕਹਿਣ ਲੱਗੇ, ਤੁਸੀਂ ਹੁਣ ਛੀਨੇ ਨਗਰ ਨਹੀਂ ਜਾਣਾ, ਸੁਰ ਸਿੰਘ ਨਗਰ ਜਾ ਕੇ ਸਿੱਖੀ ਪ੍ਰਚਾਰ ਕਰੋ, ਨਾਲੇ ਤੀਰਥ ਦੀ ਸੇਵਾ, ਹੋਰ ਗੁਰਧਾਮਾਂ ਦੀ ਸੇਵਾ ਕਰਾਓ। ਉਦੋਂ ਤੋਂ ਲਾ ਕੇ ਸੰਗਤ ਜੀ ਇਹ ਸੰਪਰਦਾ ਅੱਜ ਦਾ ਆਪਣਾ ਪਿਆਰ ਨਹੀਂ ਘੱਟ, ਮੇਰਾ ਨਗਰ ਵੀ ਦਦੇਹਰ ਸਾਹਿਬ ਆ, ਇਹ ਜਿੰਨਾ ਮਾਝੇ ਦੀ ਧਰਤੀ ਹੈ। ਬਾਬਾ ਲਾਲ ਚੰਦ ਜੀ ਇਹਨਾਂ ਨਗਰਾਂ ਆਪਣੇ ਚ ਵਿਚਰਦੇ ਆਪਾਂ ਨੂੰ ਚਾਰ ਸੌ ਸਾਲ, ਸਾਢੇ ਤਿੰਨ ਸੌ, ਪੌਣੇ ਚਾਰ ਸੌ ਸਾਲ ਹੋ ਗਿਆ ਬਾਬਾ ਬਿਧੀ ਚੰਦ ਦੀ ਸੰਪਰਦ ਨਾਲ ਇਹਨਾਂ ਨਗਰਾਂ ਨੂੰ ਜੁੜਿਆ ਹੋਇਆਂ ਨੂੰ। ਆਪ ਸੀਨੇ ਬਸੀਨੇ ਇੱਕ ਦੋ ਪੀੜ੍ਹੀਆਂ ਤੇ ਆਪਣੇ ਵੇਖਣ 'ਚ ਚੱਲ ਗਈਆਂ। ਕਿੰਨਾ ਕਿੰਨਾ ਪਿਆਰ ਸੀ ਇਸ ਨਗਰ ਦੇ ਸਾਰੇ ਸਿੰਘਾਂ ਦਾ ਨਾਂ ਲਵਾਂ ਯਾਦ ਆਉਂਦੇ ਆ। ਤਰਲੋਕ ਸਿੰਘ ਦਾ ਮੇਨ ਨਾਂ ਲਵਾਂਗਾ ਕਿ ਸਬਦੀ ਜਿੱਦੇ 'ਚ ਬਾਬਾ ਸੋਹਣ ਸਿੰਘ ਨਾਲ ਮਿਲ ਕੇ ਧਮਾਲਾਂ ਪਾ ਦਿਆ ਕਰਦੇ ਸਨ ਨਗਰ ਕੀਰਤਨ ਦੇ, ਇਹਨਾਂ ਸ਼ਬਦ ਚੌਂਕੀ ਝੋਲ ਢੋਲਕੀਆਂ ਚਮਟਿਆਂ ਨਾਲ ਜਿਹੜਾ ਹੈ ਕੀਰਤਨ ਕਰਨਾ, ਸ਼ਬਦ ਪੜ੍ਹਨੇ। ਤੇ ਮੇਰੇ ਕਹਿਣ ਤੋਂ ਭਾਵ ਕਿ ਇਹ ਸੰਪਰਦਾ ਉਦੋਂ ਤੋਂ ਵਰੋਂ ਆਈ ਹੈ, ਸਿੱਖੀ ਪ੍ਰਚਾਰ ਕਰ ਰਹੀ ਹੈ, ਇਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ। ਸੋ ਬਾਬਾ ਗੁਰਬਚਨ ਸਿੰਘ ਜੀ ਨੇ ਆਪ ਕਿਹਾ ਸੀ, ਬਾਬਾ ਅਵਤਾਰ ਸਿੰਘ ਜੀ ਨੇ ਕਿਹਾ ਮਹਾਂਪੁਰਖਾਂ ਜਦੋਂ ਆਵਾਜ਼ ਪਈ ਸਟੇਜ ਤੇ ਦੁਸਹਿਰੇ ਤੇ, ਆਓ ਸਟੇਜ ਤੇ ਆਓ। ਬਾਬਾ ਜੀ ਕਹਿਣ ਲੱਗੇ ਬਾਬਾ ਗੁਰਬਚਨ ਸਿੰਘ ਸਾਹਿਬ ਜੀ ਨੂੰ ਕਿ ਤੁਸੀਂ ਸੇਵਾ ਲੈ ਲਓ, ਅਸੀਂ ਤੁਹਾਡੇ ਨਾਲ ਚੱਲਾਂਗੇ। ਉਹਨਾਂ ਮਹਾਂਪੁਰਖਾਂ ਨੇ ਕਿਹਾ ਬਾਬਾ ਗੁਰਬਚਨ ਸਿੰਘ ਜੀ ਨੇ, ਤੁਸੀਂ ਵੱਡੇ ਹੋ, ਤੁਹਾਡਾ ਹੱਕ ਬਣਦਾ, ਤੁਸੀਂ ਸੇਵਾ ਲਓ। ਸਾਰੇ ਪੰਥ ਨੇ ਇੱਕ ਏਕਤਾ ਕਰਕੇ ਬਾਬਾ ਜੀ ਨੂੰ ਉਸ ਵੇਲੇ ਬਾਰ੍ਹਵੇਂ ਮੁਖੀ ਥਾਪਿਆ ਗੁਰੂ ਗ੍ਰੰਥ ਗੁਰੂ ਗ੍ਰੰਥ ਦੀ ਹਜ਼ੂਰੀ ਵਿੱਚ। ਅੱਜ ਕਈ ਤਰ੍ਹਾਂ ਦੇ ਜਿਹੜੇ ਕਿੰਤੂ ਪਰੰਤੂ ਹੋ ਰਹੇ, ਉਹਨਾਂ ਤੋਂ ਸੁਚੇਤ ਹੋਈਏ। ਸਤਿਗੁਰੂ ਕਿਰਪਾ ਕਰਨ, ਏਕਤਾ ਇਤਫਾਕ ਬਖਸ਼ਣ, ਚੜ੍ਹਦੀਆਂ ਕਲਾ ਕਰਨ, ਜਥੇਬੰਦੀ ਦਿਨ ਦੁਗਣੀ ਰਾਤ ਚੜ੍ਹਦੀ ਕਲਾ ਵਿੱਚ ਚੱਲੇ। ਉਦੋਂ ਤੋਂ ਲਾ ਕੇ ਸੰਪਰਦਾ ਇਹੀ ਕਾਰਜ ਕਰ ਰਹੀ ਹੈ, ਉਹੀ ਕਾਰਜ ਮਹਾਂਪੁਰਖ ਰਾਤ ਦਿਨ ਕਰ ਰਹੇ ਹੈ। ਹੁਣ ਉੱਨੀ ਵੀਹ ਤਰੀਕ ਨੂੰ ਮਹਾਂਪੁਰਖਾਂ ਇੰਗਲੈਂਡ ਦੀ ਧਰਤੀ ਤੇ ਆ ਜਾਣਾ, ਉੱਥੇ ਵੀ ਸੰਗਤਾਂ ਨੇ ਯਾਦ ਕੀਤਾ ਹੈ। ਸੋ ਮਹਾਂਪੁਰਖਾਂ ਦੀ ਹਾਜ਼ਰੀ ਪ੍ਰਵਾਨ ਕਰਨੀ ਬੇਅੰਤ ਮਹਾਂਪੁਰਖਾਂ ਦੇ ਕੌਤਕ ਹਨ ਗੁਰੂ ਸਾਹਿਬ ਦੇ। ਸੋ ਮਹਾਂਪੁਰਖਾਂ ਦਾ ਹਰ ਹਰ ਜਨ ਏਕ ਹੈ, ਬੇਵਿਚਾਰ ਕਿਛ ਨਾਹਿ, ਜਲ ਤੇ ਹੋ ਜੇ ਤਰੰਗ ਜਿਉ ਜਲ ਹੀ ਵਿਖੇ ਸਮਾਏ। ਬਾਬਾ ਬਿਧੀ ਚੰਦ ਸਾਹਿਬ ਜੀ ਨੇ ਬੇਨਤੀ ਕੀਤੀ, ਜਿਹਨੂੰ ਹੁਣੇ ਆ ਭੈਣ ਜੀ ਸੁਣਾ ਕੇ ਗਏ ਆ, ਬਿਧੀ ਚੰਦ ਛੀਨਾ ਗੁਰੂ ਕਾ ਛੀਨਾ, ਜਦੋਂ ਦੂਜਾ ਘੋੜਾ ਲੈ ਕੇ ਆਏ ਆ, ਮਹਾਰਾਜ ਛੀਨੇ ਨਾਲ ਲਾਇਆ, ਮੱਥਾ ਟੇਕਣ ਲੱਗੇ ਘੋੜਾ ਕੋਲੇ ਖਲਿਆਰ ਕੇ ਬਾਬਾ ਜੀ ਨੂੰ ਛਾਤੀ ਮਾਰ ਬਾਹੋਂ ਫੜ ਕੇ ਛੀਨੇ ਨਾਲ ਲਾ ਕੇ ਕਹਿਤਾ, ਬਿਧੀ ਚੰਦ ਛੀਨਾ ਗੁਰੂ ਕਾ ਛੀਨਾ, ਤੋਰ ਮੋਰ ਮੈਂ ਭੇਦ ਨਾ ਕੋਈ, ਗੁਰਸਿੱਖ ਨਾਮ ਰਹੇ ਅਬ ਦੋਈ। ਮਹਾਰਾਜ ਕਹਿੰਦੇ ਮੰਗੋ ਕੁਝ, ਬਾਬਾ ਜੀ ਕਹਿੰਦੇ ਜਾਚਨ ਕੀ ਅਭਿਲਾਖਾ ਹਰੀ, ਮਹਾਰਾਜ ਮੰਗਣ ਦੀ ਇੱਛਾ ਨਹੀਂ। ਮਹਾਰਾਜ ਕਹਿੰਦੇ ਸਾਡਾ ਭਜਨ ਹੈ, ਖਾਲੀ ਨਹੀਂ ਜਾਣਾ ਚਾਹੀਦਾ। ਕਹਿੰਦੇ ਦਿਓ ਗੁਰ ਸੰਗ ਨਾਮ ਕੋ ਰੰਗ, ਮੀਤੇ ਬਹਿ ਸੰਤ ਕੇ ਸੰਗ ਨਿਸ਼ਚਾ ਭੰਗ। ਕਹਿੰਦੇ ਭਾਈ ਬਿਧੀ ਚੰਦ ਜੀ ਇਹ ਬਖਸ਼ਾਂ ਅੱਗੇ ਗੁਰੂ ਅਰਜਨ ਸਾਹਿਬ ਤੋਂ ਤੁਹਾਂ ਪ੍ਰਾਪਤ ਕੀਤੀਆਂ, ਨਵੀਂ ਮੰਗੋ। ਕਹਿੰਦੇ ਇੱਛਾ ਹੀ ਨਹੀਂ ਕੋਈ। ਫਿਰ ਮਹਾਰਾਜ ਆਪ ਦਿਆਲਤਾ ਦੇ ਘਰ ਵਿੱਚ ਆਏ, ਵਰਾਂ ਦੀ ਝੜੀ ਲਾਤੀ। ਬਾਬਾ ਜੀ ਬੇਨਤੀ ਕਰਨ ਲੱਗੇ, ਮਹਾਰਾਜ ਆਪ ਜੀ ਕਹਿੰਦੇ ਭਿਆਨਕ ਘੋਰ ਕਲਯੁਗ ਆਏ ਨਾ, ਇਹਨਾਂ ਨੂੰ ਸਾਂਭੂ ਕੌਣ? ਕਹਿੰਦੇ ਭਾਈ ਜੀ ਚਿੰਤਾ ਨਾ ਕਰੋ, ਆਪਾਂ ਹੀ ਰਲ ਮਿਲ ਕੇ ਸਾਂਭਾਂਗੇ। ਮੇਰੇ ਕਹਿਣ ਤੋਂ ਕਹਾ ਕਿ ਬਾਬਾ ਸੋਹਣ ਸਿੰਘ ਜੀ, ਬਾਬਾ ਦਇਆ ਸਿੰਘ ਜੀ ਕੋਈ ਛੋਟੀ ਹਸਤੀ ਨਹੀਂ ਸਨ, ਕੋਈ ਅਤ ਕਥਨੀ ਨਹੀਂ। ਆਪਾਂ ਕਹਿ ਦਈਏ ਸਰੂਪ ਸਿੰਘ, ਬਲਦੇਵ ਸਿੰਘ ਜਿਹੜੇ ਸਨ, ਇਹ ਕਵੀ ਜਿਹੜੇ ਆਪਣੇ ਨਗਰ ਤੁਸੀਂ ਸੁਣਦੇ ਰਹੇ ਹੋ, ਇਹ ਖੁਲਾਸਾ ਵੀ ਕਰ ਜਿਆ ਕਰਦੇ ਸਨ। ਦਾਸ ਦਾ ਤੇ ਇਹਨਾਂ ਨਹੀਂ ਮਨ ਕਰਦਾ ਖੁਲਾਸਾ ਕਰਨ ਨੂੰ। ਉਹ ਆਪ ਹੀ ਸਤਿਗੁਰੂ ਤੇ ਆਪ ਹੀ ਬਾਬਾ ਜੀ ਆਏ ਸਨ। ਉਹ ਇਹ ਕੌਤਕ ਕਰਕੇ ਆਪਾਂ ਨੂੰ ਦਰਸ਼ਨ ਦੇ ਕੇ ਬੜੇ ਵੱਡੇ ਵੱਡਿਆਂ ਭਾਗਾਂ ਵਾਲੇ ਹਾਂ ਆਪਾਂ, ਜਿਨ੍ਹਾਂ ਨੇ ਬਾਬਾ ਸੋਹਣ ਸਿੰਘ ਦੇ ਦਰਸ਼ਨ ਕੀਤੇ। ਆ ਭੈਣ ਜੀ ਕਹਿ ਕੇ ਗਏ ਨਾ, ਘਬਰਾਈਆਂ ਹੋਈਆਂ ਬੇਗਮਾਂ ਨੇ ਗਹਿਣਾ ਦੇਤਾ। ਬਾਬਾ ਜੀ ਨੇ ਆਖਿਆ ਗਹਿਣਾ ਲਾਹ ਦਿਓ, ਬਾਬਾ ਜੀ ਨੇ ਕਿਹਾ ਸੀ ਮਹਾਰਾਜ ਨੇ ਆਪਣੀ ਸ਼ੈ ਲਿਆਇਓ। ਇਹ ਨਾ ਦੋਸ਼ ਲੱਗੇ ਕਿ ਗੁਰੂ ਹਰਗੋਬਿੰਦ ਸਾਹਿਬ ਚੋਰੀਆਂ ਕਰਾਉਂਦੇ ਆ। ਗੁਰੂ ਅਰਜਨ ਸਾਹਿਬ ਤੇ ਨਜਾਇਜ਼ ਹੀ ਚੰਦੂ ਹੋਣਾ ਦੋਸ਼ ਲਾਤਾ ਸੀ ਕਿ ਚੋਰੀਆਂ ਕਰਾਉਂਦੇ ਮਾਝੇ।